ਜੀ ਹਾਂ ਦੋਸਤੋ, ਪਰਵੀਨ ਕੌਰ ਸਿੱਧੂ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਹਾਜ਼ਰ ਹਾਂ ਮੈਂ ਫਿਰ ਤੁਹਾਡੇ ਨਾਲ ਆਪਣੀ ਲਿਖਤ ਨਦੀਏ ਨੀ ਲੈ ਕੇ। ਸੋ ਦੋਸਤੋ, ਸ਼ੁਰੂ ਕਰਦੀ ਹਾਂ ਆਪਣੀ ਲਿਖਤ ਨਦੀਏ ਨੀ। ਨਦੀਏ ਨੀ ਤੂੰ ਤੁਰਦੀ ਜਾ, ਨਦੀਏ ਨੀ ਤੂੰ ਤੁਰਦੀ ਜਾ, ਮਟਕ ਹੁਲਾਰੇ ਖਾਂਦੀ ਜਾ, ਸਿੱਕ ਪ੍ਰੀਤਮ ਨੂੰ ਮਿਲਣ ਦੀ, ਸਿੱਕ ਪ੍ਰੀਤਮ ਨੂੰ ਮਿਲਣ ਦੀ ਮਨ ਵਿੱਚ ਰੱਖ ਕੇ ਤੁਰਦੀ ਜਾ। ਕਾਹਲ ਕੀਤਿਆਂ ਕੁਝ ਨਹੀਂ ਹੋਣਾ, ਕਾਹਲ ਕੀਤਿਆਂ ਕੁਝ ਨਹੀਂ ਹੋਣਾ, ਆਪਣੀ ਚਾਲੇ ਵੱਧਦੀ ਜਾ। ਓਬੜ ਖੋਬੜ ਰਾਹ ਵੀ ਆਉਣੇ, ਓਬੜ ਖੋਬੜ ਰਾਹ ਵੀ ਆਉਣੇ, ਗੀਤ ਆਸ ਦੇ ਗਾਉਂਦੀ ਜਾ। ਨਾਲ ਪਾਣੀ ਤੇਰਾ ਡੂੰਘਾ ਰਿਸ਼ਤਾ, ਨਾਲ ਪਾਣੀ ਤੇਰਾ ਡੂੰਘਾ ਰਿਸ਼ਤਾ, ਕਲ ਕਲ ਕਰਦੀ ਵਹਿੰਦੀ ਜਾ। ਮੰਜ਼ਿਲ ਮਿਲ ਹੀ ਜਾਣੀ ਇੱਕ ਦਿਨ, ਮੰਜ਼ਿਲ ਮਿਲ ਹੀ ਜਾਣੀ ਇੱਕ ਦਿਨ, ਭਰੋਸਾ ਖੁਦ ਤੇ ਕਰਦੀ ਜਾ। ਪੱਥਰ ਪਰਬਤ ਤੇ ਪੱਧਰਾਂ ਨੂੰ, ਪੱਥਰ ਪਰਬਤ ਤੇ ਪੱਧਰਾਂ ਨੂੰ ਚੀਰ ਕੇ ਥਾਂ ਬਣਾਉਂਦੀ ਜਾ। ਰਸਤੇ ਆਪਣੇ ਮਾਪੀ ਜਾ, ਰਸਤੇ ਆਪਣੇ ਮਾਪੀ ਜਾ, ਚਾਲ ਨਿਰੰਤਰ ਚੱਲਦੀ ਜਾ। ਨਦੀਏ ਨੀ ਤੂੰ ਤੁਰਦੀ ਜਾ, ਨਦੀਏ ਨੀ ਤੂੰ ਤੁਰਦੀ ਜਾ, ਮਟਕ ਹੁਲਾਰੇ ਖਾਂਦੀ ਜਾ, ਮਟਕ ਹੁਲਾਰੇ ਖਾਂਦੀ ਜਾ, ਮਟਕ ਹੁਲਾਰੇ ਖਾਂਦੀ ਜਾ। ਬਹੁਤ ਬਹੁਤ ਧੰਨਵਾਦ ਜੀ।